ਮਹਿੰਦਰ ਸਿੰਘ ਕੇਪੀ ਵੱਲੋਂ ਅਕਾਲੀ ਦਲ ਪਾਰਟੀ ਦਾ ਚੋਣ ਪ੍ਰਚਾਰ ਸ਼ੁਰੂ ਕੀਤਾ ਗਿਆ ਹੈ। ਉਹਨਾਂ ਨੇ ਪਹਿਲਾਂ ਸੰਤਪੁਰਾ ਜੱਬੜ ਗੁਰਦੁਆਰਾ ਸਾਹਿਬ ਵਿਖੇ ਮੱਥਾ ਟੇਕ ਕੇ ਆਸ਼ੀਰਵਾਦ ਪ੍ਰਾਪਤ ਕੀਤਾ। ਉਪਰੰਤ ਮਨੋਹਰ ਸਿੰਘ ਡਰੋਲੀ ਦੇ ਘਰ ਵਿਖੇ ਪਹੁੰਚ ਕੇ ਆਪਣੇ ਵਿਚਾਰ ਪੇਸ਼ ਕੀਤੇ ਅਤੇ ਵਿਚਾਰ ਸੁਣਨ ਆਏ ਪਤਵੰਤਿਆਂ ਨੇ ਅਕਾਲੀ ਦਲ ਪਾਰਟੀ ਨੂੰ ਵੱਡੀ ਲੀਡ ਨਾਲ ਜਿਤਾਉਣ ਦਾ ਭਰੋਸਾ ਦਿਵਾਇਆ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਆਪਣੇ ਵਿਚਾਰ ਪੇਸ਼ ਕੀਤੇ।
ਮੇਰੀ ਸਾਰੇ ਹੱਥ ਜੋੜ ਕੇ ਬੇਨਤੀ ਆ ਭਾਈ, ਗਿਲਵੇ ਸ਼ਿਕਵੇ ਭੁੱਲ ਕੇ ਅਕਾਲੀ ਦਲ ਨੂੰ ਵੋਟਾਂ ਪਾਓ, ਕੇਪੀ ਸਾਹਿਬ ਨੂੰ ਜਿਤਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਦੇਖੋ, 70 ਸਾਲ ਮੇਰੇ ਪਰਿਵਾਰ ਨੇ ਕਾਂਗਰਸ 'ਚ ਵੀ ਲਾਇਆ, ਹੁਣ ਅਕਾਲੀ ਦਲ ਦੇ ਵਿੱਚ ਵੀ ਹੈ। ਐਮਐਲਏ ਵੀ ਰਹੇ, ਮੰਤਰੀ ਵੀ ਰਹੇ। ਕੋਈ ਬੰਦਾ ਇੱਕ ਵੀ ਮੇਰੇ ਪਰਿਵਾਰ ਤੇ ਜਾਂ ਮੇਰੇ ਤੇ ਉੱਤੇ ਉਂਗਲੀ ਚੱਕ ਕੇ ਦਿਖਾਵੇ ਮੈਂ ਕੋਈ ਕਰਪਸ਼ਨ ਕੀਤੀ ਹੈ, ਮੈਂ ਕੋਈ ਕਿਸੇ ਦਾ ਦਿਲ ਦੁਖਾਇਆ, ਮੈਂ ਕਿਸੇ ਦਾ ਕੋਈ ਨੁਕਸਾਨ ਕੀਤਾ। ਇਸ ਕਰਕੇ ਇਹ ਲੋਕ ਤਾਂ 2-2 ਸਾਲਾਂ ਦੇ ਵਿੱਚ ਹੀ ਅੱਜ ਕੋਈ ਜੇਲ੍ਹਾਂ ਦੇ ਵਿੱਚ ਬੈਠਾ, ਮੁੱਖ ਮੰਤਰੀ ਵਰਗੇ ਬੰਦੇ ਜਿਹੜੇ ਆ ਉਹ ਜੇਲ੍ਹਾਂ ਦੇ ਵਿੱਚ ਬੈਠੇ ਆ। ਇਸ ਕਰਕੇ ਅਕਾਲੀ ਦਲ ਜਿਹੜਾ ਹੈ, ਇਸ ਕਰਕੇ ਮੈਂ ਜੁਆਇਨ ਕੀਤਾ ਕਿ ਇਹ ਇੱਕ ਪੰਜਾਬ ਦੇ ਲੋਕਾਂ ਦੀ ਪਾਰਟੀ ਹੈ, ਇੱਕ ਖੇਤਰੀ ਪਾਰਟੀ ਹੈ। ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਪ੍ਰਕਾਸ਼ ਸਿੰਘ ਬਾਦਲ, ਜਿਨ੍ਹਾਂ ਨੇ ਪੰਜ ਵਾਰੀ ਮੁੱਖ ਮੰਤਰੀ ਬਣ ਕੇ ਇਸ ਪੰਜਾਬ ਨੂੰ ਤਰੱਕੀ ਤੇ ਲਿਆਂਦਾ, ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਇਸ ਪਾਰਟੀ ਦੀ ਕਮਾਂਡ ਕਰ ਰਹੇ ਨੇ। ਤੋ ਮੈਂ ਤੁਹਾਡੇ ਸਾਰਿਆਂ ਦਾ ਅਸੀਂ ਸਹਿਯੋਗ ਚਾਹੁੰਦੇ ਹਾਂ। ਤੁਸੀਂ ਪਹਿਲਾਂ ਹੀ ਅਕਾਲੀ ਦਲ ਨਾਲ ਜੁੜੇ ਹੋ, ਜਿਹੜੇ ਹੋਰ ਸੱਜਣ ਅਕਾਲੀ ਦਲ ਦੇ ਨਾਲ ਜੁੜ ਰਹੇ ਆ, ਉਹਨਾਂ ਨੂੰ ਅਸੀਂ ਜੀ ਆਇਆਂ ਕਹਿੰਦੇ ਆ ਔਰ ਇਹੀ ਬੇਨਤੀ ਕਰਦੇ ਆ ਕਿ ਜਿਹੜੀਆਂ 1 ਤਰੀਕ ਨੂੰ ਵੋਟਾਂ ਪੈਣੀਆਂ, ਇਹ ਬੜੀਆਂ ਅਹਿਮ ਵੋਟਾਂ ਆ। ਪੰਜਾਬ ਦੇ ਲੋਕਾਂ ਦਾ ਫੈਸਲਾ ਜਿਹੜਾ ਇਸ ਇਲੈਕਸ਼ਨ ਨੇ ਜਿਹੜਾ ਉਹ ਕਰਨਾ ਆ, ਕਿਉਂਕਿ ਅਕਾਲੀ ਦਲ ਪਹਿਲਾਂ ਹਮੇਸ਼ਾ ਬੀਜੇਪੀ ਦੇ ਨਾਲ ਇਲੈਕਸ਼ਨ ਜਿਹੜਾ ਰਲ ਕੇ ਲੜਦਾ ਰਿਹਾ। ਐਤਕੀ ਕੱਲਾ ਇਲੈਕਸ਼ਨ ਜਿਹੜਾ ਅਕਾਲੀ ਦਲ ਲੜ ਰਿਹਾ ਔਰ ਅਕਾਲੀ ਦਲ ਨੂੰ ਇਸ ਗੱਲ ਦਾ ਮਾਣ ਹੈ ਆਪਣੇ ਵਰਕਰਾਂ ਦੇ ਉੱਤੇ, ਕਿਉਂਕਿ ਅਕਾਲੀ ਦਲ ਦੇ ਵਿੱਚ ਜਿੰਨੇ ਵਰਕਰ ਆ ਬੜੇ ਜੁਝਾਰੂ ਹੈ ਔਰ ਜਿਨ੍ਹਾਂ ਨੇ ਹਮੇਸ਼ਾ ਹੀ ਪੰਥ ਲਈ ਕੁਰਬਾਨੀਆਂ ਕੀਤੀਆਂ। ਸੋ ਇਸ ਕਰਕੇ ਤੁਹਾਡਾ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਕਿਉਂਕਿ ਹੋਰ ਪਿੰਡਾਂ ਦੇ ਵਿੱਚ ਆਪਾਂ ਰੈਲੀਆਂ ਹਲੇ ਰੱਖਣੀਆਂ। ਹਲੇ ਸਾਹਿਬ ਮਨੋਹਰ ਸਿੰਘ ਔਰ ਸਾਰੇ ਸਾਥੀਆਂ ਦੇ ਵਿੱਚ ਇੱਥੇ ਗ੍ਰਹਿ ਵਿੱਚ ਆ ਕੇ ਹਾਜ਼ਰੀ ਲਵਾਈ ਹੈ ਔਰ ਮੇਰੀ ਹਾਜ਼ਰੀ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਸ਼ਿਆਰਪੁਰ ਤੋਂ ਹਨੀ ਸੰਧੂ ਦੀ ਖਾਸ ਰਿਪੋਰਟ।